ਹਾਂਜੀ, ਇੱਕ ਵਾਅਦਾ ਕਰਕੇ ਜਾਇਓ, 7 ਜਨਵਰੀ ਨੂੰ ਮੋਹਾਲੀ ਚੰਡੀਗੜ੍ਹ ਦੇ ਬਾਰਡਰ ਤੇ ਮੋਰਚਾ ਲੱਗਿਆ ਦਾ, ਕੌਮੀ ਇਨਸਾਫ਼ ਮੋਰਚਾ, ਪੂਰਾ ਸਾਡਾ ਗੱਲ ਬਹਿ ਗਿਆ ਬੋਲ ਬੋਲ ਕੇ। ਜਥੇਦਾਰ ਜਗਤਾਰ ਸਿੰਘ ਦੇ ਮੁਲਾਕਾਤੀ ਤਿਹਾੜ ਜੇਲ੍ਹ ਤੋਂ ਉਰੇ ਆਏ ਹੋਏ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਉਹ ਵੀ ਉਰੇ ਨੇੜੇ ਆ ਜਾਵੇ। ਬਲਜੀਤ ਸਿੰਘ ਭਾਊ, ਜਿਹੜਾ ਉਹਨਾਂ ਦੇ ਨਾਲ ਜਾਂ ਜੇਲ੍ਹ ਤੋੜੀ ਤੀ, ਉਹਨਾਂ ਦੇ ਨਾਲ ਦਾ ਸਾਥੀ ਆ, ਉਹ ਵੀ ਸਾਡੇ ਕੋਲ ਬੈਠੇ ਹੋਏ, ਉਹਨੂੰ ਵੀ ਅਸੀਂ ਬੁਲਾ ਰਹੇ ਹਾਂ। ਆ ਵਧੀਆ ਨੇ ਮੁਲਾਕਾਤੀ ਜੀ ਉਹਨਾਂ ਦੇ, ਜਿਹੜੇ ਹਫ਼ਤੇ ਦੋ ਵਾਰੀ ਮੁਲਾਕਾਤ ਕਰਦੇ ਆ।
ਜਥੇਦਾਰ ਜੀ ਦੀ ਸੋਚ ਤੇ, ਜਥੇਦਾਰ ਜੀ ਦੀ ਸੋਚ ਤੇ, ਜਥੇਦਾਰ ਜੀ ਦੀ ਸੋਚ ਤੇ, ਜਥੇਦਾਰ ਜੀ ਦੀ ਸੋਚ ਤੇ। ਸੋ ਦਾਸ ਦਿੱਲੀ ਤੋਂ ਚੱਲ ਕੇ ਆਪ ਜੀ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਆਉਣ ਵਾਲੀ 7 ਤਰੀਕ ਨੂੰ ਕੌਮੀ ਇਨਸਾਫ਼ ਮੋਰਚੇ ਵਿੱਚ ਆਪਣੀਆਂ ਹਾਜ਼ਰੀਆਂ ਲਾ ਕੇ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰੋ ਜੀ। ਜੋ ਜਥੇਦਾਰ ਸਾਹਿਬ ਦਾ ਸਭ ਨੂੰ ਇੱਕੋ ਇੱਕ ਸੰਦੇਸ਼ ਹੈ ਕਿ ਉਹ ਆਪ ਚੜ੍ਹਦੀ ਕਲਾ ਵਿੱਚ ਹਨ ਤੇ ਜੋ ਸਮੁੱਚੀ ਸੰਗਤ ਹੈ, ਸਮੁੱਚੀ ਸਿੱਖ ਕੌਮ ਨੂੰ ਇੱਕੋ ਇੱਕ ਨਿਸ਼ਾਨ ਸਾਹਿਬ ਥੱਲੇ, ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਦੇ ਉੱਤੇ ਕਿ ਇੱਕ ਨਿਸ਼ਾਨ ਸਾਹਿਬ ਥੱਲੇ ਜਦ ਤੱਕ ਕੌਮ ਇਕੱਠੀ ਨਹੀਂ ਹੁੰਦੀ, ਜਦ ਤੱਕ ਤੁਹਾਨੂੰ ਆਪਣਾ ਘਰ ਪ੍ਰਾਪਤ ਨਹੀਂ ਹੋਏਗਾ। ਸੋ ਅਸੀਂ ਸਾਰਿਆਂ ਨੂੰ ਹੋਕਾ ਦੇ ਰਹੇ ਹਾਂ ਕਿ ਸਾਰੇ ਮਿਲ ਕੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕਰਕੇ ਹੰਭਲਾ ਮਾਰੀਏ। ਜਿੰਨੀ ਕੁ ਸੰਗਤ ਇੱਥੇ ਸ਼ਹੀਦਾਂ ਦੀ ਧਰਤੀ ਤੋਂ ਆ ਰਹੀ ਹੈ, ਜੇ ਅਗਰ ਇੰਨੀ ਅੱਧੀ ਵੀ ਸੰਗਤ ਉਹ ਕੌਮੀ ਇਨਸਾਫ਼ ਮੋਰਚੇ ਵਿੱਚ 7 ਤਰੀਕ ਨੂੰ ਚੰਡੀਗੜ੍ਹ ਦੀ ਅਗਲੇ ਤੇ ਆ ਗਿਆ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਅਗਲੇ ਦਿਨ ਜਥੇਦਾਰ ਜਗਤਾਰ ਸਿੰਘ ਹਵਾਰਾ ਪੰਜਾਬ ਦੀ ਜੇਲ੍ਹ ਵਿੱਚ ਸ਼ਹੀਦ ਸ਼ਹੀਦ ਹੋ ਜਾਣਗੇ।
ਵਾਹਿਗੁਰੂ ਜੀ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁਣ ਤੇ ਸਾਰੀ ਸੰਗਤ ਵੇਹਲੀ ਖਲੋਤੀ, ਸਾਰੀ ਸੰਗਤ ਨੂੰ ਖਾਲਸਾ ਜੀ ਬੇਨਤੀ ਆ, ਮੋਰਚੇ ਵਿੱਚ ਸਾਰੀ ਸੰਗਤ ਹਾਜ਼ਰੀ ਭਰੋ। ਖਾਲਸਾ ਜੀ, ਲਾਈਵ ਚੱਲਦਾ ਪਿਆ, ਇੱਥੇ ਸਾਰੀ ਸੰਗਤ ਹਾਜ਼ਰੀ ਜ਼ਰੂਰ ਭਰ ਕੇ ਜਾਓ। 10 ਮਿੰਟ ਜਾਂ 5 ਮਿੰਟ। ਸਾਰੀ ਸੰਗਤ ਨੂੰ ਬੇਨਤੀ ਆ, ਇੱਥੇ ਹਾਜ਼ਰੀ ਜ਼ਰੂਰ ਭਰ ਕੇ ਜਾਓ। ਬੰਦੀ ਸਿੰਘ ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ।
ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ। ਸੰਵਿਧਾਨ ਕੀ ਕਹਿੰਦਾ ਹੈ? ਬੰਦੀ ਸਿੰਘ ਰਿਹਾ ਕਰੋ। ਸੰਵਿਧਾਨ ਇਹ ਕਹਿੰਦਾ ਹੈ। ਬੰਦੀ ਸਿੰਘ ਰਿਹਾ ਕਰੋ। ਸੰਵਿਧਾਨ ਕੀ ਕਹਿੰਦਾ ਹੈ? ਬੰਦੀ ਸਿੰਘ ਰਿਹਾ ਕਰੋ। ਸੰਵਿਧਾਨ ਇਹ ਕਹਿੰਦਾ ਹੈ। ਬੰਦੀ ਸਿੰਘ ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ।
ਜਥੇਦਾਰ ਜਗਤਾਰ ਸਿੰਘ ਹਵਾਰਿਆ, ਤੇਰੀ ਸੋਚ ਤੇ, ਹਵਾਰਿਆ ਤੇਰੀ ਸੋਚ ਤੇ, ਜਥੇਦਾਰ ਤੇਰੀ ਸੋਚ ਤੇ। ਹਾਂਜੀ, ਹੁਣ ਸਾਡੇ, ਹਾਂਜੀ, ਹੁਣ ਜਥੇਦਾਰ ਜਗਤਾਰ ਸਿੰਘ ਦੇ ਸਾਥੀ ਜਿਹੜੇ ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਰਹੇ ਹੈ, ਤਾਂ ਜੋ ਢੋਲ ਕੇ ਹਵਾਰਾ ਭੱਜਿਆ ਤਾ ਜੀ, ਉਹ ਵੀਰ ਜੀ ਜੱਗੀ ਸਿੰਘ ਭਾਊ ਇੱਥੇ ਆਉਂਦੇ 2 ਮਿੰਟ ਸਾਡੇ ਨਾਲ ਆ ਜਾਵੇ ਜੀ। ਕਿੱਥੇ ਹੈ? ਭਾਊ ਜੀ, ਆ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਰਾਵੋ, ਬਹੁਤ ਬਹੁਤ ਧੰਨਵਾਦ ਨੌਜਵਾਨੋ ਤੁਹਾਡਾ, ਤੁਸੀਂ ਆ ਕੇ ਰੰਗ ਬੰਨ੍ਹਤਾ। ਸੋ ਹੈ ਤੁਸੀਂ ਜ਼ਰੂਰ ਜ਼ਰੂਰ ਅੰਮ੍ਰਿਤਸਰ ਦੇ ਪੱਟੀ ਦੇ ਹੋ, ਤੁਹਾਨੂੰ ਬੇਨਤੀ ਹੈ ਕਿ ਜਿਹੜਾ 7 ਤਰੀਕ ਦਾ ਆਪਣਾ ਪ੍ਰੋਗਰਾਮ ਹੈ, ਤੁਸੀਂ ਚਾਹੇ ਇੱਕ ਦਿਨ ਪਹਿਲਾਂ ਆ ਜਾਓ, ਉੱਥੇ ਰਹਿਣ ਦਾ ਸਾਰਾ ਪ੍ਰੋਗਰਾਮ ਹੈਗਾ, ਕਿਸੇ ਗੱਲ ਦੀ ਘਬਰਾਉਣ ਦੀ ਲੋੜ ਨਹੀਂ। ਅਸੀਂ 2 ਸਾਲ ਹੋ ਗਏ ਉੱਥੇ ਬੈਠੇ ਹਾਂ ਲਗਾਤਾਰ। ਸੋ ਹੁਣ ਇਹ ਘੜੀ ਆ ਗਈ, 2 ਸਾਲ 7 ਤਰੀਕ ਨੂੰ ਹੋ ਜਾਣੇ ਆ। ਸੋ ਆਪਾਂ ਨੇ 7 ਤਰੀਕ ਨੂੰ ਉੱਥੇ ਬਹੁਤ ਵੱਡਾ ਇਕੱਠ ਕਰਕੇ ਸੁੱਤੀ ਪਈ ਭਗਵੰਤ ਮਾਨ ਸਰਕਾਰ ਨੂੰ ਜਗਾਉਣਾ, ਜਿਹਨੇ ਵਾਅਦਾ ਕੀਤਾ ਸੀ 2011 'ਚ, ਜਦੋਂ ਗੁਰਬਖਸ਼ ਸਿੰਘ ਖਾਲਸਾ ਅੰਬ ਸਾਹਿਬ ਗੁਰਦੁਆਰੇ ਭੁੱਖ ਹੜਤਾਲ ਤੇ ਬੈਠਾ ਸੀਗਾ, ਤਾਂ ਉਦੋਂ ਇਹ ਕਹਿ ਕੇ ਗਿਆ ਸੀਗਾ ਵੀ ਜਦੋਂ ਸਾਡੀ ਸਰਕਾਰ ਬਣ ਗਈ ਤੇ ਅਸੀਂ ਸਭ ਤੋਂ ਪਹਿਲਾਂ ਜਿਹੜੇ ਬੇਅਦਬੀਆਂ ਦੇ ਦੋਸ਼ੀ ਨੇ, ਉਹਨਾਂ ਤੋਂ ਵੱਧ ਤੋਂ ਵੱਧ ਸਖਤ ਕਾਨੂੰਨ ਬਣਾਵਾਂਗੇ ਅਤੇ ਬੰਦੀ ਸਿੰਘਾਂ ਨੂੰ ਵੀ ਰਿਹਾ ਕਰਾਵਾਂਗੇ। ਪਰ ਦੋਵੇਂ ਗੱਲਾਂ ਇਹ ਭੁੱਲ ਗਿਆ। ਬੇਅਦਬੀਆਂ ਵੀ ਉਸੇ ਤਰ੍ਹਾਂ ਹੋ ਰਹੀਆਂ ਨੇ, ਨਸ਼ਾ ਵੀ ਉਸੇ ਤਰ੍ਹਾਂ ਵਿਕ ਰਿਹਾ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਇਹਨਾਂ ਵੱਲੋਂ ਕੋਈ ਕੰਟਰੋਲ ਨਹੀਂ ਹੋਇਆ। ਸੋ ਭਰਾਵੋ, ਜੇ ਤੁਸੀਂ ਇਹ ਸਾਰਾ ਕੰਟਰੋਲ ਕਰਨਾ ਚਾਹੁੰਦੇ ਹੋ ਤਾਂ ਆਪਣਾ ਉਹ ਜਥੇਦਾਰ ਜਿਹੜਾ ਆਪਾਂ ਨੇ ਚੱਬੇ ਦੀ ਧਰਤੀ ਤੇ 8-10 ਲੱਖ ਦੇ ਇਕੱਠ ਨਾਲ ਚੁਣਿਆ ਸੀ, ਭਾਈ ਜਗਤਾਰ ਸਿੰਘ ਹਵਾਰਾ, ਉਹ ਬਾਹਰ ਕਢਾਉਣਾ ਪੈਣਾ, ਤਾਂ ਕਿਤੇ ਜਾ ਕੇ ਆਪਣੇ ਗੁਰੂ ਘਰ ਆਜ਼ਾਦ ਹੋਣਗੇ ਤੇ ਤਾਂ ਕਰਕੇ ਆਪਣਾ ਅਕਾਲ ਤਖਤ ਆਜ਼ਾਦ ਹੋਊਗਾ, ਨਹੀਂ ਤਾਂ। ਸਤਿ ਸ੍ਰੀ ਅਕਾਲ। ਪਤਾ ਗੁਰਦੁਆਰਿਆਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਆਰਐਸਐਸ ਤੇ ਬੀਜੇਪੀ ਦਾ ਕਬਜ਼ਾ ਹੋ ਚੁੱਕਿਆ, ਜਿਹੜੇ ਸ਼੍ਰੋਮਣੀ ਕਮੇਟੀ ਦੇ ਆਪਣਾ ਗੁਰੂ ਘਰ ਅੰਡਰ ਆਉਂਦੇ ਆ, ਸੋ ਕੋਈ ਵੀ ਉਹਨਾਂ ਨੂੰ ਪੁੱਛਣ ਵਾਲਾ ਹੈ ਨਹੀਂ। ਇੱਕ ਗਰੀਬ ਪਰਿਵਾਰ ਦਾ ਬੰਦਾ ਜੇ ਕਿਸੇ ਗੁਰੂ ਘਰ ਦੇ ਵਿੱਚ ਆਪਣੇ ਪਰਿਵਾਰ ਨੂੰ ਲੈ ਕੇ ਚਲਾ ਜਾਂਦਾ, ਉਹਨੂੰ ਕਮਰਾ ਤੱਕ ਨਹੀਂ ਮਿਲਦਾ। ਤੇ ਜੇ ਕਮਰੇ ਇਹ ਵੀ ਨਹੀਂ ਹੈ ਵੀ ਹੈ ਨਹੀਂ ਖਾਲੀ, ਵੱਡੀਆਂ ਸਰਾਵਾਂ ਨੇ, ਉਹਨਾਂ ਨੂੰ ਜਿੰਦੇ ਮਾਰੇ।